ਪੱਤਰਕਾਰਾਂ ਦੇ ਸਵਾਲਾਂ ਵਿੱਚ ਉਲਝੇ ਬਿਜਲੀ ਮੰਤਰੀ। ਮਲੋਟ ਦੇ ਸਥਾਨਕ ਜੀਟੀ ਰੋਡ ਉੱਤੇ ਬਿਜਲੀ ਘਰ ਵਿੱਚ ਨਵੇਂ ਗ੍ਰਿਡ ਦਾ ਉਦਘਾਟਨ ਕਰਨ ਆਏ ਬਿਜਲੀ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਨੂੰ ਜਦੋਂ ਪੱਤਰਕਾਰਾਂ ਵੱਲੋਂ ਪਿਛਲੀ ਗੱਠਜੋੜ ਸਰਕਾਰ ਵੱਲੋਂ ਬਿਜਲੀ ਸੁਧਾਰਾਂ ਲਈ ਭੇਜੇ ਗਏ ਕਰੋੜਾਂ ਰੁਪਏ ਦੀ ਦੁਰਵਰਤੋਂ ਬਾਰੇ ਪੁੱਛਿਆ ਤਾਂ ਉਹਨਾਂ ਕਿਹਾ ਕਿ ਉਹ ਪੈਸੇ ਕਿਹੜਾ ਬਿਜਲੀ ਸੁਧਾਰਾਂ ਉੱਤੇ ਲੱਗੇ ਹਨ, ਉਹ ਤਾਂ ਗੱਠਜੋੜ ਸਰਕਾਰ ਦੇ ਨੁਮਾਇੰਦੇ ਹੀ ਖਾ ਗਏ। ਇਸ ਦੌਰਾਨ ਪੱਤਰਕਾਰਾਂ ਦੇ ਸਵਾਲਾਂ ਵਿੱਚ ਉਹ ਫਸਦੇ ਹੋਏ ਨਜ਼ਰ ਆਏ। ਮਲੋਟ ਤੋਂ Ajit WebTV ਲਈ ਗੁਰਮੀਤ ਸਿੰਘ ਮੱਕੜ ਦੀ ਰਿਪੋਰਟ।
ਕਿਵੇਂ ਕਿਵੇਂ?
ਮਤਲਬ ਕਿ ਇੱਥੇ 10 ਕਰੋੜ ਰੁਪਈਆ, 8 ਕੇ 10 ਕਰੋੜ ਰੁਪਈਆ ਦਿੱਤਾ ਸੀ ਵੀ ਜਿਹੜੀਆਂ ਪੁਰਾਣੀਆਂ ਤਾਰਾਂ ਨਾ ਜੀ, ਉਹਨਾਂ ਨੂੰ ਚੇਂਜ ਕਰ ਦਿੱਤਾ ਜਾਵੇ, ਜਿਹੜੇ ਮੀਟਰ ਦਾ ਲਾਏ ਜਾਣ ਖੰਭੇ ਤੇ ਜਾਂ ਸਾਰਾ ਕੰਮ ਸੁਧਾਰ ਵਾਸਤੇ ਦਿੱਤਾ।
ਹਾਂਜੀ। ਹੂੰ ਹੂੰ ਹੂੰ
ਉਹ ਸਾਰਾ ਕੰਮ ਹੋ ਗਿਆ, ਸਾਰਾ ਕੰਮ ਹੋਇਆ ਠੇਕੇ ਅਣਜਾਣ ਅਣਜਾਣ ਆਦਮੀਆਂ ਤੋਂ। ਹੁਣ ਹਾਲਾਤ ਇਹ ਹੈ ਵੀ ਜੇ ਰਾਤ ਨੂੰ ਹਨੇਰੀ ਆ ਜਾਂਦੀ ਹੈ ਨਾ ਜੀ, ਤੇ ਰਾਤ ਨੂੰ ਲਾਈਟ ਬੰਦ ਹੋਈ, ਸਵੇਰੇ ਹੀ ਆਣੀ ਹੈ। ਨਾ ਤਾਂ ਕੰਪਲੇਂਟ ਵਾਲਾ ਕੋਈ ਚੱਕੇਗਾ ਜੀ, ਨਾ ਕੋਈ ਦੂਸਰੇ।
ਇਹ ਕੰਮ ਹੋਇਆ ਕਦੋਂ ਸੀ?
ਇਹ ਕੰਮ ਤੁਹਾਡੀ ਸਰਕਾਰ ਆਉਣ ਤੋਂ 1 ਸਾਲ ਪਹਿਲਾਂ ਹੀ ਹੋਇਆ, ਤੁਹਾਡੀ ਸਰਕਾਰ ਹੁੰਦਿਆਂ ਵੀ ਚੱਲਦਾ ਰਿਹਾ ਜੀ।
ਚੱਲਦਾ ਫਿਰ ਉਹੀ ਗੱਲ ਆ ਗਈ ਨਾ। ਪਰ ਮੈਂ ਤਾਂ ਮੇਰੀ ਗੱਲ ਸੁਣੋ, 10 ਕਰੋੜ ਦੇ ਤਾਂ ਦਿੱਤਾ ਤੇ ਖਾਣ ਵਾਲੇ ਖਾ ਗਏ।
ਚੱਲ ਕੇ ਹੁਣ ਤਾਂ ਸਮਾਪਤ ਹੋ ਚੁੱਕਿਆ ਨਾ ਜੀ। ਹਾਂਜੀ, ਖਾਣਾ ਵਾਲੇ ਖਾ ਕੇ ਫਿਰ ਤੁਸੀਂ ਉਹਨਾਂ ਦੀ ਫਿਰ ਜਾਂਚ ਕਰਾਓ ਜੀ ਵੀ ਜਦੋਂ ਅੱਛਾ ਸੁਧਾਰ ਪੈਸੇ ਤਾਂ ਸਰਕਾਰ ਦੇ ਲੱਗੇ ਨਾ ਜੀ।
ਮਤਲਬ ਤੁਸੀਂ ਇਹ ਵੇਖੋ, ਸਰਕਾਰ ਪੰਜਾਬ ਹੀ ਸਾਰਾ ਉਹਨਾਂ ਨੇ ਮੈਂ ਬੋਲ ਤਾਂ ਦਿੱਤਾ ਵੀ ਐਸੇ ਹਾਲਾਤ ਪੈਦਾ ਕਰਕੇ ਗਏ ਕੁਛ। ਜਿੱਦੇ ਸਾਡੀ ਗਵਰਨਮੈਂਟ ਆਈ, ਸਟੇਟਮੈਂਟ ਆਈ ਵੀ ਗਵਰਨਮੈਂਟ ਤਾਂ ਬਣ ਗਈ ਸੀ ਵੀ ਉਹ ਚਲਾ ਲੈਣਗੇ ਇਹ।
ਤੇ ਹੁਣ ਤਾਂ ਤੁਹਾਡੀ ਨਹੀਂ, ਹੁਣ ਤਾਂ ਤੁਹਾਡੀ ਨੌਲੇਜ ਹੈ, ਹੁਣ ਤਾਂ ਇਹਦੇ ਤੇ ਸੁਧਾਰ ਤਾਂ
ਕੋਈ ਸੋਚ ਸੀ ਉਹਨਾਂ ਦੀ?
ਕਾਂਗੜ ਸਾਹਿਬ, ਜਿਹੜਾ ਅੱਜ ਗ੍ਰਿਡ ਦਾ ਉਦਘਾਟਨ ਕੀਤਾ ਗਿਆ ਹੈਗਾ, ਕਿਸ ਤਰ੍ਹਾਂ ਦੀਆਂ ਸਹੂਲਤਾਂ ਤੇ ਕਿੰਨੀ ਲਾਗਤ ਨਾਲ ਤਿਆਰ ਹੋਇਆ?
ਗ੍ਰੇਡਿੰਗ
ਵੇਖੋ, ਜਿਹੜਾ ਇਹ ਬਹੁਤ ਲੇਟੈਸਟ ਟੈਕਨੋਲੋਜੀ ਨਾਲ ਅਸੀਂ ਤਿਆਰ ਕੀਤਾ ਹੈ, ਜਿਹੜੀਆਂ ਵਾਇਰਲੈਸ, ਜਿਹੜੀਆਂ ਤਾਰਾਂ ਤੋਂ ਬਿਨਾਂ ਇਹ ਗ੍ਰਿਡ ਹੈ। ਔਰ ਮੇਰੇ ਖਿਆਲ ਦੇ ਵਿੱਚ ਇਹ ਜੇ ਬਹੁਤ ਕੁਛ ਗ੍ਰਿਡ ਨੇ ਜਿਹੜੇ ਪਾਇਲਟ ਲਈ ਅਸੀਂ ਮਤਲਬ ਬਣਾਏ ਗਏ ਆ, ਔਰ ਇਹਨਾਂ ਦਾ ਜਿਹੜਾ ਫੀਡਬੈਕ ਉਹ ਬੜਾ ਅੱਛਾ ਆ ਰਿਹਾ। ਔਰ ਮੇਰੇ ਖਿਆਲ ਦੇ ਵਿੱਚ ਇਹ 8 ਕਰੋੜ 16 ਲੱਖ ਰੁਪਏ ਦਾ ਗ੍ਰਿਡ ਹੈ। ਨਹੀਂ, ਆਮ ਤੌਰ ਤੇ ਜਿਹੜੇ ਦੂਸਰੇ ਗ੍ਰਿਡ ਹੈ ਉਹ 4.5 5 ਕਰੋੜ ਦੇ ਬਣ ਜਾਂਦੇ ਨੇ, ਇਹਦੀ ਲਾਗਤ ਵੀ ਇਸ ਕਰਕੇ ਵੱਧ ਹੈ।
ਜੇ ਗੱਲ ਕਰੀਏ ਵੀ ਇਹ ਅਕਾਲੀ ਸਰਕਾਰ ਵੇਲੇ ਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ, ਅੱਜ 6 ਮਹੀਨੇ ਨੂੰ ਚਾਲੂ ਕਰਦੇ ਨੂੰ ਇੱਕ ਦੇਰੀ ਕੀ ਹੈ? ਲੱਗਦਾ ਨਹੀਂ ਇਹ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਸਟੰਟਬਾਜ਼ੀ ਹੋ ਸਕਦੀ?
ਨਹੀਂ, ਵੇਖੋ, ਗੱਲ ਇਹ ਆ ਵੀ ਸਾਥੋਂ ਅਸੀਂ ਬਿਜ਼ੀ ਬਹੁਤ ਸੀ, ਕੋਈ ਲੋਕ ਸਭਾ ਵਾਲੀ ਗੱਲ ਨਹੀਂ ਸੀ। ਵੇਖੋ, ਜੇ ਤਾਂ ਅੱਜ ਅਸੀਂ ਉਹ ਲੋਕ ਸਭਾ ਦੀ ਚੋਣਾਂ ਕਰਕੇ ਪੱਥਰ ਰੱਖ ਕੇ ਗਏ ਸੀ, ਅਸੀਂ ਚਲਾ ਕੇ ਚੱਲੇ ਹਾਂ।
ਨਹੀਂ ਚੱਲੀ ਤਾਂ 6 ਮਹੀਨੇ ਪਹਿਲੇ ਜਾਂਦਾ ਜੀ,
ਚੱਲੀਏ, 6 ਮਹੀਨੇ ਪਹਿਲਾਂ
ਸਾਡੀ ਗਵਰਨਮੈਂਟ 'ਚ ਚੱਲਿਆ ਨਾ, ਸਾਡੀ ਗਵਰਨਮੈਂਟ 'ਚ ਤਿਆਰ ਹੋਇਆ।
ਹੈ ਨਹੀਂ? ਤੇ ਫਿਰ
ਜੇ ਅਸੀਂ, ਮੇਰੀ ਗੱਲ ਸੁਣੋ, ਉਹ ਖਾਲੀ ਪੱਥਰ ਲਾ ਕੇ ਗਏ ਸੀ, ਚੱਲਦਾ ਨਹੀਂ ਸੀ। ਬਿਲਡਿੰਗ ਵੀ, ਪੈਸੇ ਵੀ ਅਸੀਂ ਭੇਜੇ। ਉਹ ਤਾਂ ਬੜੇ ਸਟੇਡੀਅਮ ਵੀ ਅਸੀਂ ਹੁਸਨਰ ਜਾ ਕੇ ਆਏ ਹਾਂ, ਸਟੇਡੀਅਮ ਦਾ ਨੀਂਹ ਪੱਥਰ ਪਿਆ, ਅਸੀਂ ਹੁਣ ਸਟਾਰਟ ਕੀਤਾ ਕੰਮ। ਉਹ ਪਾਰਲੀਮੈਂਟ ਤੋਂ ਬਾਅਦ ਘੱਟੋ ਘੱਟ 2.5 ਕਰੋੜ ਰੁਪਈਆ ਲੱਗਣਾ।
ਇੱਕ ਕਾਂਗੜ ਸਾਹਿਬ, ਇੱਕ ਜਿਹੜਾ ਆਉਣ ਵਾਲੇ ਮਤਲਬ ਵਿੱਤੀ ਵਰ੍ਹਾ ਜਿਹੜਾ ਅਪ੍ਰੈਲ ਤੋਂ ਸ਼ੁਰੂ ਹੋ ਜਾਏਗਾ, 1 ਅਪ੍ਰੈਲ ਤੋਂ, ਉਸ ਦਰਮਿਆਨ ਫਿਰ ਰੇਟ ਵਧਾਏ ਜਾ ਰਹੇ ਆ ਬਿਜਲੀ ਦੇ।
ਕੋਈ ਵੀ ਰੇਟ ਨਹੀਂ ਵਧਾਈ ਜਾਣੀ।
ਨਹੀਂ, ਇਹ ਦੇਖਿਆ ਜਾ ਰਿਹਾ, ਕਹਿੰਦੇ ਵੀ ਫਿਲਹਾਲ ਤੁਹਾਡਾ ਮਹਿਕਮਾ ਜਿਹੜਾ ਉਹ
ਜਿਹੜਾ
ਜਿਹੜਾ ਤੁਸੀਂ ਇਹ ਵੀ ਕੋਈ ਕੀਤਾ ਜੀ ਵੀ ਜਿਹੜਾ IT ਭਰਦਾ,
ਘਾਟੇ ਜਾ ਰਿਹਾ 12,100 crore ਦਾ।
ਕੁਝ ਮੁਲਾਜ਼ਮਾਂ ਵੱਲੋਂ ਅੱਜ ਕਹਿੰਦੇ ਕੀ ਕਰਨਾ ਰੋਜ਼ ਯਾਰ?
12,100 ਕਰੋੜ ਰੁਪਏ ਦਾ ਘਾਟਾ ਦੱਸਿਆ ਜਾ ਰਿਹਾ ਅੱਜ ਦੀਆਂ ਖਬਰਾਂ ਦੇ ਹਿਸਾਬ ਨਾਲ ਵੀ, ਕਿ ਉਸ ਤੋਂ ਬਾਅਦ ਆ ਜਿਹੜਾ ਅਪ੍ਰੈਲ ਤੋਂ ਬਾਅਦ ਜਾਂ ਮਤਲਬ ਲੋਕ ਸਭਾ ਚੋਣਾਂ ਤੋਂ ਬਾਅਦ, ਉਸ ਤੋਂ ਬਾਅਦ ਬਿਜਲੀ ਦੀਆਂ ਜਿਹੜੀਆਂ ਦਰਾਂ ਨੇ ਵਧਾਈਆਂ ਜਾਣਗੀਆਂ।
ਨਹੀਂ ਵੱਧ ਜੀਆਂ ਕਾਕਾ ਜੀ, ਨਹੀਂ ਵੱਧ।
ਉਹ ਮੁਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਕਿਸ ਤਰ੍ਹਾਂ ਦਾ ਟਾਈਮ ਦਿੱਤਾ ਗਿਆ ਉਹਨਾਂ ਨੂੰ?
ਅੱਛਾ, ਇੱਕ ਹੋਰ ਸਵਾਲ ਸਰ ਕਾਂਗੜ ਸਾਹਿਬ, ਕਿ ਜਿਸ ਤਰ੍ਹਾਂ ਨਾਲ ਜੇ ਪਾਣੀ ਸਮਝੌਤਾ ਰੱਦ ਹੋ ਸਕਦਾ, ਉਸ ਤਰੀਕੇ ਦੇ ਨਾਲ ਜਿਹੜੇ ਨਿੱਜੀ ਥਰਮਲ ਪਲਾਂਟ ਨੇ ਉਹਨਾਂ ਨਾਲ ਸਮਝੌਤਾ ਰੱਦ ਨਹੀਂ ਹੋ ਸਕਦਾ?
ਨਹੀਂ, ਉਹ ਜਿਹੜੇ ਐਗਰੀਮੈਂਟ ਹੈ ਅਸੀਂ ਲੀਗਲੀ ਰਾਏ ਰਹੀ ਸੀ, ਉਹਨਾਂ ਦੇ ਐਗਰੀਮੈਂਟ ਜਿਹੜੇ ਐਗਰੀਮੈਂਟ ਹੋਏ ਉਹ ਰੱਦ ਨਹੀਂ ਹੋ ਸਕਦੇ।
ਜੀ, ਚਲੋ, thank you.
ਰਿਵਿਊ ਕਰ ਸਕਦੇ ਆ, ਨਾ ਕਿ ਰੱਦ ਹੋ ਸਕਦੇ।